ਲਓ ਵੀ ਦੋਸਤੋ, 30-35 ਹਜ਼ਾਰ ਵਾਲੀ washing machine ਸਿਰਫ 12,000 ਰੁਪਏ ਦੇ ਵਿੱਚ। ਆਜੋ ਵੀਰੇ ਇੱਕ ਵਾਰੀ ਬਾਹਰ ਨੂੰ। ਆਹ ਪਈ ਆਪਣੇ ਕੋਲ ਟੌਪ ਲੋਡ ਦੀਆਂ ਮਸ਼ੀਨਾਂ, ਫੁੱਲ ਟੌਪ ਕੁਆਲਿਟੀ ਦੀ, ਨਵੀਂ, ਡੱਬਾ ਬੰਦ। ਬਸ ਕਮੀ ਕੀ ਹੈ? ਹਲਕਾ ਜਿਹਾ ਸਕਰੈਚ ਹੈ ਹਨਾ ਬਾਈ।
ਹਾਂਜੀ ਹਾਂਜੀ ਸਰ।
ਹੁਣ ਮਾਰਕੀਟ ਚ ਲੈਣ ਵਾਗੇ ਨਵੀਂ 30-35 ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ। ਆਪਣੇ ਕੋਲ ਵੀਰੇ 12,000 ਦੀ, 12,000 ਦੀ, ਨਾਲ ਦੀਵਾਲੀ ਦਾ ਤੁਹਾਡੇ ਸਾਰਿਆਂ ਲਈ ਗਿਫਟ ਇੱਕ ਪ੍ਰੈਸ ਦਵਾਂਗੇ ਬਿਲਕੁਲ ਫ੍ਰੀ।
ਸਰ, 12,000 ਦੀ।
ਕਿਸੇ ਆਪਣੇ ਭਰਾ ਨੇ ਇਦੂੰ ਘੱਟ ਪੈਸੇ ਲਾਉਣੇ ਨੇ ਤੇ ਆਪਣੇ ਕੋਲ ਜਿਹੜੀ ਆਪਣੀਆਂ ਨਾਰਮਲ washing machine ਤੁਸੀਂ ਇਹਦੇ ਨਾਲ ਦੇ ਦੇਖੀਆਂ ਹੋਣੀਆਂ, ਹੁਣ ਇਹ ਲੈਣ ਬਾਗੇ ਕੋਈ 14,000 ਦੀ, ਕੋਈ 13,000 ਦੀ, ਕੋਈ 15,000 ਦੀ, ਇਹ ਰੇਟ ਦੇ ਵਿੱਚ ਨਵੀਂ ਮਿਲਦੀ ਹੈ ਵੀਰੇ।
ਸਹੀ ਹੈ ਸਰ।
ਆਪਣੇ ਕੋਲ ਜੇ ਤਾਂ ਕੋਈ ਭਰਾ ਲੈਣ ਆਇਆ ਵੀਰੇ 6.25 ਕਿਲੋ ਦੀ, ਕਿੰਨੇ ਦੇ ਦਾਂਗੇ ਇਹ?
ਸਰ, 7000 ਦੀ ਵਿਦ ਪ੍ਰੈਸ ਗਿਫਟ ਦੇ ਫ੍ਰੀ।
7000 ਦੀ ਵਿਦ ਪ੍ਰੈਸ। ਔਰ ਕਿਸੇ ਭਰਾ ਨੇ 9.5 ਕਿਲੋ ਦੀ ਲੈਣੀ ਹੈ, ਇਹ ਕਿੰਨੇ ਦੇ ਦਾਂਗੇ ਵੀਰੇ?
ਸਰ, ਇਹ 10,000 ਦੀ ਦੇ।
10,000 ਦੀ ਵਿਦ ਪ੍ਰੈਸ। ਲੈ ਇੱਕ ਬਈ ਧਮਾਕਾ ਹੋਰ ਦੇ ਦਿੰਦੇ ਆ ਜਾ ਭਰਾ ਹਨਾ।
30 ਸਾਲ ਤੱਕ।
ਹੁਣ ਜਿਵੇਂ ਅੱਗੇ ਆਉਣੇ ਨੇ ਸਰਦੀਆਂ, ਕਿਸੇ ਭਰਾ ਨੇ ਗੀਜ਼ਰ ਲੈਣੇ ਨੇ, ਹੁਣ ਆ 25 ਲੀਟਰ ਦਾ ਗੀਜ਼ਰ ਤੁਸੀਂ ਮਾਰਕੀਟ 'ਚ ਲੈਣ ਵਾਗੇ ਕਿਤੇ ਵੀ, ਕਿਸੇ ਨੇ ਬਈ ਘੱਟੋ ਘੱਟ ਕਹਿਣਾ ਮੈਂ 4500 ਦਾ ਦੇਣਾ ਵੀਰੇ।
ਸਹੀ ਹੈ।
ਆਪਣੇ ਕੋਲੋਂ ਵਿਦ ਵਾਰੰਟੀ ਮਿਲੂਗੀ ਇਹਦੀ, ਡੱਬਾ ਬੰਦ, ਇਹਦੀ ਵਾਰੰਟੀ ਹੈ, ਨਵਾਂ ਹੈ। ਕਿੰਨੇ ਦਾ ਵੀਰੇ?
ਸਰ, 3500 ਰੁਪਏ ਦਾ ਜੀ।
3500 ਰੁਪਏ ਦਾ, 25 ਲੀਟਰ ਦੀ ਗੱਲ ਕਰ ਰਹੇ ਹਾਂ। ਬਾਕੀ ਜਿਵੇਂ ਤੁਸੀਂ ਕਹੋਗੇ ਓਨੇ ਲੀਟਰ ਦਾ ਪ੍ਰੋਵਾਈਡ ਕਰਵਾ ਦਾਂਗੇ। ਕਿਸੇ ਭਰਾ ਨੇ ਆਪਣੀ ਲੈਣੀ ਹੈਗੀ ਆ ਵੀ ਫਰੰਟ ਲੋਡ ਕਹਿ ਦਿੰਦੇ ਆ ਵੀਰੇ, ਇਹ ਵੀ 12 ਦੀ, 12,000 ਦੀ ਪ੍ਰੈਸ ਫ੍ਰੀ।
ਹਾਂਜੀ ਹਾਂਜੀ ਸਰ। ਸਰ, 12 ਦੀ।
ਹੁਣ ਕਿਸੇ ਭਰਾ ਨੇ ਪੁਰਾਣੀ ਚੱਕਣੀ ਆ, ਕਹਿੰਦਾ ਯਾਰ ਮੇਰਾ ਬਜਟ ਘੱਟ ਹੈ ਵੀਰੇ, ਪੁਰਾਣੀਆਂ ਦੇ ਦਾਂਗੇ। ਕਿੰਨੇ ਦੇ ਦਾਂਗੇ?
ਸਰ, 4000 ਨੂੰ ਜੀ ਦੇ ਦਾਂਗੇ ਜੀ।
4000 ਦੀ ਨਾਲ ਪ੍ਰੈਸ ਫ੍ਰੀ, Press free. ਬਾਕੀ ਵੀਰੇ ਟੌਪ ਲੋਡ ਦੇ ਆ ਪਏ ਨੇ। ਬਾਕੀ ਤੁਸੀਂ ਸਾਰਿਆਂ ਨੇ ਜੇ ਇਹ ਲੈਣ ਵਾਸਤੇ ਆਉਣਾ ਹੈ, ਆਉਣਾ ਪਊਗਾ ਸੰਗਰੂਰ ਨੀਅਰ ਨਾਨਕੇ ਵਾਲਾ ਚੌਂਕ, ਬਾਵਾ ਇਲੈਕਟ੍ਰੋਨਿਕਸ, ਓਪੋਜ਼ਿਟ ਆਪਣਾ CL tower ਹੈ ਸੰਗਰੂਰ ਦਾ। ਬਾਹਰੋਂ ਲੋਕੇਸ਼ਨ ਦਿਖਾ ਦੂੰ, ਬਾਕੀ ਭਰਾ ਹੋਰਾਂ ਦਾ ਸਕਰੀਨ ਤੇ ਮੋਬਾਈਲ ਤੇ ਨੰਬਰ ਤੇ ਐਡਰੈਸ ਚੱਲ ਰਹੀ, ਕੰਟੈਕਟ।